ਬੇਸਿਕਲੀ ਜਿਹੜੇ ਤੁਸੀਂ ਏਰੀਆ ਦੀ ਗੱਲ ਕਰ ਰਹੇ ਹੋ ਹੰਸਲੀ ਦੀ, ਉਹ ਥੋੜ੍ਹੇ ਦਿਨਾਂ ਤੋਂ ਪਰੇਸ਼ਾਨੀ ਚੱਲ ਰਹੀ ਹੈ, 2-3 ਮਹੀਨਿਆਂ ਤੋਂ ਉੱਥੇ ਕਾਫੀ ਪ੍ਰੋਬਲਮ ਆ ਰਹੀ ਹੈ। ਕੋਈ ਸਾਡੇ ਲੇਬਰ ਵਾਲੇ ਜਿਹੜੇ ਬੰਦੇ ਆ ਨਾ, ਉਹ ਇੰਟੈਂਸ਼ਨਲੀ ਖਰਾਬ ਕਰ ਰਹੇ ਆ। ਇਹਨਾਂ ਨਾਲ ਆ ਕੇ ਗਲਤ ਮਲਤ ਕਮੈਂਟ ਵੀ ਪਾਸ ਕਰਦੇ ਆ ਵੀ ਇਹ ਵੱਡੇ ਘਰ ਨੇ, ਇਹਨਾਂ ਕੋਲ ਪੈਸੇ ਲੈਂਦੇ ਆ। ਜਦੋਂ ਉਹਨਾਂ ਪੈਸੇ ਦੇ ਦਿੰਦੇ ਨੇ ਉਦੋਂ ਠੀਕ ਨੇ, ਜਦੋਂ ਨਹੀਂ ਪੈਸੇ ਦਿੰਦੇ ਉਦੋਂ ਗਲਤ ਹੋ ਜਾਂਦੇ ਨੇ। ਇਸ ਕਰਕੇ ਸਾਡੇ ਧਿਆਨ 'ਚ ਭਾਜੀ ਨੇ ਸਾਰਾ ਮਸਲਾ ਲਿਆਂਦਾ ਸੀ ਤੇ ਮੈਂ ਇਹਨਾਂ ਦੀ ਕੰਪਲੇਂਟ ਕਰਕੇ ਉਹ ਬੰਦਿਆਂ ਦੀ ਟਰਾਂਸਫਰ ਕਰਾ ਦਿੱਤੀ ਹੈ। ਔਰ ਪਰਸੋਂ ਮੈਂ ਖੁਦ 2 ਘੰਟੇ ਖੜਾ ਰਹਿ ਕੇ ਸੀਵਰ ਸਾਫ਼ ਕਰਾਉਂਦਾ ਰਿਹਾ। ਐਸਈ ਸਾਹਿਬ ਨਾਲ ਮੇਰੀ ਕਾਫੀ ਬਹਿਸ ਹੋਈ, ਬੜੀ ਹੈਲਦੀ ਡਿਸਕਸ਼ਨ ਹੋਈ, ਐਸਡੀਓ ਨਾਲ ਹੋਈ, ਜੇਈ ਇੱਥੇ ਹੈਗਾ ਨਹੀਂ, ਬੇਸਿਕਲੀ ਸਟਾਫ ਦੀ ਕਮੀ ਹੈ। ਮੇਅਰ ਸਾਹਿਬ ਦੇ ਧਿਆਨ 'ਚ ਲਿਆਤਾ, ਐਮਐਲਏ ਸਾਹਿਬ ਦੀ ਹੈਲਪ ਨਾਲ ਐਸਈ ਸਾਹਿਬ ਨੂੰ ਕਹਿ ਕੇ ਅਸੀਂ ਇਹ ਕੰਮ ਕਰਵਾਉਣ 'ਚ ਥੋੜ੍ਹਾ ਕਾਮਯਾਬ ਹੋ ਰਹੇ ਹਾਂ। ਬਟ 2 ਦਿਨ ਗੱਡੀ ਚੱਲਣ ਤੋਂ ਬਾਅਦ ਫਿਰ ਵੀ ਤੁਸੀਂ ਪੋਜੀਸ਼ਨ ਅੱਜ ਲੇਟੈਸਟ ਵੇਖ ਹੀ ਆਏ ਹੋਵੋਗੇ, ਤੁਸੀਂ ਮੌਕੇ ਤੋਂ ਹੋ ਕੇ ਆਏ ਹੋ। ਉਹ ਕਾਫੀ ਪੁਰਾਣੀ ਉੱਥੇ ਗੰਦਗੀ ਫਸੀ ਪਈ ਹੈ, ਕੰਮ ਹੋ ਨਹੀਂ ਰਿਹਾ। ਤੇ ਬੇਸਿਕਲੀ ਮੈਂ ਆਪ ਬੇਵਸ ਹੋਇਆ ਪਿਆ ਸਿਰਫ ਇੱਕ ਗਲੀ ਦੋ ਗਲੀਆਂ 'ਚੋਂ। ਇਹ ਤੇ ਸਾਡਾ ਇਲਾਕਾ ਹੈ, ਇੰਨਾ ਇੱਥੇ ਵਰਕਲੋਡ ਹੈ, ਸੰਗਤ ਆਉਂਦੀ ਹੈ, ਅਸੀਂ ਸੇਵਾ ਕਰ ਰਹੇ ਹਾਂ, ਸਾਡੀ ਸਾਰੀ ਟੀਮ 24 ਘੰਟੇ ਹਾਜ਼ਰ ਆ ਲੋਕਾਂ 'ਚ। ਲੋਕ ਸਾਨੂੰ ਇੰਨਾ ਪਿਆਰ ਕਰਦੇ ਆ, ਸਾਡੇ ਫੈਮਿਲੀ ਮੈਂਬਰ ਨੇ। ਪਰ ਉਸ ਗਲੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਉਹਦੇ ਪਿੱਛੇ ਕੀ ਹੋ ਰਿਹਾ, ਹੁਣ ਇਹਦੇ ਪਿੱਛੇ ਅਸੀਂ ਧਿਆਨ ਦੇ ਰਹੇ ਹਾਂ ਕਿ ਕੀ ਕਾਰਨ ਹੈ ਕਿ ਉਸ ਇਲਾਕੇ ਨੂੰ ਇੰਟੈਂਸ਼ਨਲੀ ਖਰਾਬ ਕੀਤਾ ਜਾ ਰਿਹਾ।